ਕੱਲ ਜੇਲ੍ਹ ਦੇ ਵਿੱਚ ਕੁਝ ਕੈਦੀਆਂ ਦੀ ਲੜਾਈ ਹੋਈ ਸੀ। ਇਹ ਕੋਈ ਗੈਂਗਵਾਰ ਨਹੀਂ ਹੈ। ਇਹ ਪਹਿਲਾਂ ਆਪਸ ਦੇ ਵਿੱਚ ਸਾਰੇ ਜਿਹੜੇ ਇਕੱਠੇ ਰਹਿੰਦੇ ਹੁੰਦੇ ਸਨ। ਕਿਸੇ ਗੱਲੋਂ ਇਹਨਾਂ ਦਾ ਕੁਝ ਦਿਨ ਪਹਿਲਾਂ ਤਕਰਾਰ ਹੋਇਆ, ਪਹਿਲਾਂ ਮਾੜਾ ਮੋਟਾ ਗਾਲ ਗਲੋਚ ਹੋਇਆ ਤੇ ਕੱਲ ਇਹਨਾਂ ਨੇ ਜਿਹੜੇ ਦੋ ਬੰਦੇ ਮਾਰਤੇ ਤੇ ਦੋ ਬੰਦੇ ਜਿਹੜੇ ਬੜੇ ਸੀਰੀਅਸਲੀ ਜ਼ਖਮੀ ਨੇ, ਉਹ ਰਜਿੰਦਰਾ ਹਸਪੀਟਲ 'ਚ ਐਡਮਿਟ ਨੇ ਤੇ ਜੋ ਡਾਕਟਰਸ ਤੋਂ ਰਿਪੋਰਟ ਰਹੀ ਹੈ ਉਹ ਆਊਟ ਆਫ ਡੇਂਜਰ ਹੈ।
ਲੋਗੋ ਚੱਕ। ਸਰ, ਸੁਪਰਡੈਂਟ ਵੱਲੋਂ ਕਦੇ ਰਿਪੋਰਟ ਭੇਜੀ ਨਹੀਂ ਗਈ ਸੀ ਜੀ?
ਸਰ, ਕਾਹਦੇ ਨਾਲ ਮਾਰੇ ਨੇ ਜੀ ਇਹ?
ਮੰਨ ਲਓ ਕੋਈ ਕ੍ਰਿਮੀਨਲ ਰਹਿੰਦੇ ਨੇ ਜਾਂ ਉੱਪਰ ਰਿਪੋਰਟ ਭੇਜੀ ਹੋਵੇ।
ਇਹਦੇ ਵਿੱਚ ਮੈਨੂੰ ਮੈਨੂੰ ਬੋਲ ਤਾਂ ਲੈਣ ਦਿਓ ਪਹਿਲਾਂ।
ਹਾਂਜੀ ਹਾਂਜੀ।
ਇਹਦੇ ਵਿੱਚ ਪਰਚਾ ਦਰਜ ਹੋ ਗਿਆ, ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਜੋ ਜੇਲ੍ਹ ਮੈਨੂਅਲ ਦੇ ਅਕੋਰਡਿੰਗਲੀ ਇਹਨਾਂ ਦਾ ਪ੍ਰੋਡਕਸ਼ਨ ਵਾਰੰਟ ਲੈ ਕੇ, ਬੰਦੇ ਸਾਰੇ ਨੋਮੀਨੇਟਡ ਨੇ, ਇਹਨਾਂ ਨੂੰ ਅਸੀਂ ਪੁਲਿਸ ਰਿਮਾਂਡ ਤੇ ਲੈ ਕੇ ਜਾਵਾਂਗੇ। ਇਹਦੇ ਨਾਲ ਨਾਲ ਜਿਹੜੀ ਇਹ ਜੁਡੀਸ਼ੀਅਲ ਇਨਕੁਆਇਰੀ ਵੀ ਚੱਲ ਰਹੀ ਹੈ। ਰਾਤੀ ਮੈਜਿਸਟਰੇਟ ਸਾਹਿਬ ਆਏ ਸੀ ਇੱਥੇ, ਇਹ ਬਿਆਨ ਲੈ ਗਏ ਨੇ, ਸਾਰਾ ਮੌਕਾ ਦੇਖ ਗਏ ਨੇ। ਏ ਟੂ ਜ਼ੈਡ ਸਾਰੀ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਉਹ ਸੈਪਰੇਟ ਚੱਲ ਰਹੀ ਹੈ। ਇਹਦੇ ਨਾਲ ਨਾਲ ਜਿਹੜੇ ਪਰਚੇ ਦੇ ਵਿੱਚ ਅਸੀਂ ਕੋਰਟ ਦੇ ਵਿੱਚ, ਕਿਉਂਕਿ ਬੰਦੇ ਜੇਲ੍ਹ ਦੇ ਵਿੱਚ ਨੇ, ਜੇਲ੍ਹ 'ਚ ਹੋਣ ਕਰਕੇ ਜਿਹੜੇ ਪ੍ਰੋਡਕਸ਼ਨ ਵਾਰੰਟ ਲੈਣੇ ਜ਼ਰੂਰੀ ਨੇ, ਉਹ ਅਸੀਂ ਅਪਲਾਈ ਕਰਤੇ ਆ ਤੇ ਇਹਨਾਂ ਨੂੰ ਲੈ ਕੇ ਅੱਗੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਸਰ, ਮਾਰੇ ਕਾਹਦੇ
ਕਿੰਨੇ ਦਾ ਹਥਿਆਰ
ਕਿਸ ਤਰ੍ਹਾਂ ਦੇ ਕਿਸ ਤਰ੍ਹਾਂ
ਨਾਲ ਹੈ ਜੀ?
ਪਰਚਾ ਕਿੰਨਾ ਤੇ ਦਿੱਤਾ ਜੀ?
ਦੇ ਹਥਿਆਰ ਕਿਸ ਤਰ੍ਹਾਂ ਦੇ ਹਥਿਆਰ ਕਿਸ ਤਰ੍ਹਾਂ ਦੇ ਹਥਿਆਰ ਇਸਤੇਮਾਲ ਕੀਤੇ ਗਏ ਨੇ?
ਮਾਰਿਆ ਕਾਹਦੇ ਨਾਲ ਹੈ ਜੀ ਇਹਨਾਂ ਨੂੰ?
ਜਿਹੜੇ ਇਹਨਾਂ ਨੇ ਕੁਛ ਤਾਂ ਜਿਹੜੀ ਆ ਪਾਣੀ ਵਾਲੀ ਟੂਟੀ ਵਾਲੀ ਜਿਹੜੀ ਪਾਈਪ ਹੈ ਉਹ ਹੈ, ਤੇ ਇੱਕ ਇਹਨਾਂ ਨੇ ਅੰਦਰੋਂ ਦਰਖਤ ਤੋਂ ਟਾਹਣਾ ਭੰਨ ਲਿਆ, ਤੇ ਉਸ ਤੋਂ ਸਿਵਾਏ ਦੋ ਇਹਨਾਂ ਕੋਲ ਜਿਹੜੇ ਚਾਕੂ ਸੀ, ਉਹਨਾਂ ਨਾਲ ਜਿਹੜਾ ਇਹ ਬੰਦਿਆਂ ਤੇ ਇਹਨਾਂ ਨੇ ਇਹਨਾਂ ਤੇ ਵਾਰ ਕੀਤੀ।
ਕਿੰਨੇ ਤੇ ਐਫ ਆਈ ਆਰ ਦਰਜ ਕੀਤੀ?
ਦਸ ਬੰਦਿਆਂ ਦੇ ਐਫ ਆਈ ਆਰ ਹੋਈ ਹੈ। ਇਹਨਾਂ ਦੇ ਵਿੱਚੋਂ ਛੇ ਬੰਦੇ ਪਹਿਲਾਂ ਹੀ ਮਰਡਰ ਕੇਸ ਦੇ ਵਿੱਚ ਅੰਦਰ ਇਨਵੋਲਵ ਨੇ, ਵਿਕੇ ਜਿਹੜੇ ਬਾਕੀ ਚਾਰ ਨੇ ਉਹਨਾਂ ਤੇ ਤਿੰਨ ਸੌ ਸੱਤ ਦੇ ਪਰਚੇ ਦਰਜ ਹੋਏ ਨੇ, ਉਹ ਅਟੈਂਪਟ ਟੂ ਮਰਡਰ ਦੇ ਵਿੱਚ ਇਨਵੋਲਵ ਨੇ।
ਸਰ, ਜਿਸ ਤਰ੍ਹਾਂ ਕਹਿ ਰਹੇ ਹੋ ਵੀ ਚਾਕੂ ਦੇ ਨਾਲ ਮਾਰਿਆ ਗਿਆ, ਉਹ ਚਾਕੂ ਕਿਹੜੇ ਸੀ ਜੀ?
ਸਰ, ਜਿਹੜੇ ਮਰੇ ਜਿਹੜੇ ਜਿਹੜੇ ਮਰੇ ਨੇ ਸਰ, ਉਹ
ਅੰਦਰ ਕਿਸ ਤਰ੍ਹਾਂ ਪਹੁੰਚੇ ਜੀ ਉਹ?
ਉਹ ਛੋਟੇ ਜਿਹੜੇ ਚਾਕੂ ਸਨ, ਉਹਦੇ ਵਿੱਚ ਅਸੀਂ ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹ ਅਸੀਂ ਚੈੱਕ ਕਰਾਂਗੇ ਕਿ ਇਹ ਅੰਦਰ ਕਿਸ ਤਰ੍ਹਾਂ ਪਹੁੰਚੇ।
ਸਰ, ਜਿਹੜੇ ਮਰੇ ਨੇ ਜੀ, ਉਹ ਕਿਸ ਤਰ੍ਹਾਂ ਦੇ ਅਪਰਾਧੀ ਸੀਗੇ ਜਿਹੜੇ ਜਿਹਨਾਂ ਦੀ ਮੌਤ ਹੋਈ ਹੈ ਜੀ?
ਲੜਾਈ ਕਾਫੀ ਟਾਈਮ ਹੁੰਦੀ ਰਹੀ ਹੈ ਜੀ। ਕਹਿੰਦੇ ਲੜਾਈ ਕਾਫੀ ਟਾਈਮ ਰੁਕੀ ਨਹੀਂ ਗਈ, ਤਕਰੀਬਨ ਪੰਜ ਸੱਤ ਮਿੰਟ, ਦਸ ਮਿੰਟ ਲੜਾਈ ਲਗਾਤਾਰ ਹੁੰਦੀ ਰਹੀ ਹੈ।
ਅੰਦਰ ਪੂਰੇ ਐਫਰਟਸ ਕੀਤੇ ਨੇ ਜੇਲ੍ਹ ਅਥਾਰਟੀ ਨੇ ਇਹਨਾਂ ਨੂੰ ਰੋਕਣ ਦੀ। ਜੇਲ੍ਹ ਦੀ ਜਿਹੜੀ ਅੰਦਰ ਫੋਰਸ ਹੈ, ਉਹ ਮੈਂ ਮੂਵੀ ਦੇਖੀ ਹੈ ਸਾਰੀ, ਉਹਦੇ 'ਚ ਪੂਰੇ ਐਫਰਟਸ ਹੋਏ ਨੇ, ਤੇ ਲੇਕਿਨ ਉਹਦੇ 'ਚ ਡਿਲੇ ਇਹ ਆ ਕਿ ਜਦੋਂ ਉਹਨਾਂ ਨੂੰ ਪਤਾ ਲੱਗਾ, ਇੱਕ ਦੋ ਮਿੰਟ ਬਾਅਦ ਸਾਡੀ ਜਿਹੜੀ ਫੋਰਸ ਅੰਦਰ ਵਾਲੀ ਉੱਥੇ ਪਹੁੰਚ ਗਈ ਸੀ। ਉਸ ਤੋਂ ਬਾਅਦ ਜਦੋਂ ਉਹਨਾਂ ਡਿਸਟ੍ਰਿਕਟ ਪੁਲਿਸ ਨੂੰ ਜੇਲ੍ਹ ਅਥਾਰਟੀ ਨੇ ਇਨਫੋਰਮ ਕੀਤਾ ਤਾਂ ਸਾਡੇ ਐਸ ਪੀ ਡੀ ਇਹ ਤੁਰੰਤ ਉੱਥੇ ਮੌਕੇ 'ਤੇ ਪਹੁੰਚੇ ਤੇ ਆ ਕੇ ਸਾਰੇ ਜਿਹੜੇ ਅੰਦਰ ਹਾਲਾਤ ਨੂੰ ਉਹਨਾਂ ਨੇ ਸਾਂਭਿਆ।
ਸਰ, ਸਮਝਦੇ ਹੋ ਕਿ ਕਿਤੇ ਨਾ ਕਿਤੇ ਜੇਲ੍ਹ ਪੁਲਿਸ ਪ੍ਰਸ਼ਾਸਨ ਦੀ ਢਿੱਲ ਹੈ ਜਿਹੜੇ ਚਾਕੂ ਅੰਦਰ ਪਹੁੰਚ ਚੁੱਕੇ ਨੇ ਜੀ?
ਸਰ, ਜਿਹੜੇ ਜਿਹੜੇ ਮਰੇ ਜਿਹੜੇ ਜਿਹੜੇ ਕੈਦੀ ਮਰੇ ਨੇ ਸਰ, ਉਹ ਕਿਸ ਤਰ੍ਹਾਂ ਦੇ ਅਪਰਾਧੀ ਨੇ ਜੀ ਉਹ?
ਕਿ ਜੇ ਕਿਤੇ
ਇਹ ਮੈਂ ਤੁਹਾਨੂੰ ਦੱਸਤਾ ਜੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਅੰਦਰ ਕਿਵੇਂ ਗਏ ਨੇ।
ਕੀ ਹੈ, ਇਹਦੇ ਦਾ ਟਾਈਮ ਲੱਗੇਗਾ ਚੈੱਕ ਕਰਨ ਲਈ। ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਗੱਲ ਆਈ, ਉਹ ਤੁਹਾਡੇ ਸਾਹਮਣੇ ਲਿਆਵਾਂਗੇ, ਤੁਹਾਨੂੰ ਦੱਸਾਂਗੇ।
ਸਰ ਸਰ ਇੱਕ
ਸਰ, ਜੇਲ੍ਹ ਦੀ ਕੰਪੈਸਿਟੀ ਕਿੰਨੀ ਹੈ ਇਸ ਸਮੇਂ? ਦੱਸਿਆ ਜਾ ਰਿਹਾ ਕਿ ਜਿਹੜੀ ਡਬਲ ਕੰਪੈਸਿਟੀ ਹੈ ਇਸ ਸਮੇਂ ਕੈਦੀਆਂ ਦੇ ਅੰਦਰ।
ਵੀ ਮੁਲਾਜ਼ਮ ਘੱਟ ਨੇ, ਕਪੈਸਿਟੀ ਜ਼ਿਆਦਾ ਤੇ ਉਹਦੇ ਕਰਕੇ ਵੀ ਪ੍ਰਬੰਧ ਪਰ ਹੈੱਡ।
ਨਹੀਂ, ਇਹਦੇ 'ਚ ਜੇਲ੍ਹ ਸੁਪਰਡੈਂਟ ਤੋਂ ਜਿਹੜਾ ਮੈਂ ਪੁੱਛਿਆ ਕਿ ਇਹਨਾਂ ਦੀ ਕਪੈਸਿਟੀ ਦੇ ਅਕੋਰਡਿੰਗਲੀ ਹੀ ਅੰਦਰ ਜਿਹੜੇ ਕੈਦੀ ਹੈ ਨੇ, ਇਹਨਾਂ ਕੋਲ ਫੋਰਸ ਅੰਦਰ ਸਫੀਸ਼ੀਐਂਟ ਹੈ। ਜਿੰਨੀ ਇਹਨਾਂ ਕੋਲ ਕੋਈ ਪੰਦਰਾਂ ਵੀਹ ਬੰਦੇ ਜਿਹੜੇ ਘੱਟ ਨੇ, ਆਲਰੇਡੀ ਇਹਨਾਂ ਨੇ ਲਿਖ ਕੇ ਭੇਜੇ ਹੋਏ ਨੇ, ਉਹ ਵੀ ਇਹਨਾਂ ਨੂੰ ਮਿਲ ਜਾਣਗੇ।
ਕਿੰਨੇ ਕੈਦੀ ਨੇ ਜੀ ਅੰਦਰ?
ਕੈਦੀ ਅੰਦਰ ਮੇਰੇ ਕੋਲ ਇੱਕ ਹਜ਼ਾਰ ਕਿੰਨੇ ਸੀ? ਹੈਂ?
ਇੱਕ ਹਜ਼ਾਰ ਅੱਸੀ।
ਇੱਕ ਹਜ਼ਾਰ ਅੱਸੀ ਕੈਦੀ ਨੇ ਜੇਲ੍ਹ ਦੇ ਵਿੱਚ ਅੰਦਰ।
ਕਪੈਸਿਟੀ ਅੱਠ ਸੌ ਅੱਠ ਸੌ ਦੀ ਕਪੈਸਿਟੀ।
ਇਹ ਜੇਲ੍ਹ ਸੁਪਰਡੈਂਟ ਤੁਹਾਨੂੰ ਪੂਰੀ ਦੀ ਡਿਟੇਲ ਦੱਸ
ਸਰ, ਸੁਪਰਡੈਂਟ
ਸਰ ਸਰ
ਸਕਦੇ ਵੀ ਕਿੰਨੇ ਨੇ।
ਵੱਲੋਂ ਇਹੋ ਜਿਹੇ ਕ੍ਰਿਮੀਨਲ ਦੀ ਕਦੇ ਰਿਪੋਰਟ ਭੇਜੀ ਨਹੀਂ ਗਈ ਜਾਂ ਕਦੇ ਥ੍ਰੈਟ ਕੀਤਾ ਹੋਵੇ ਜਾਂ ਵੀ ਇਸ ਤਰੀਕੇ ਦੇ ਕ੍ਰਿਮੀਨਲ ਬੰਦੇ ਨੇ ਜਾਂ ਇਹਨਾਂ ਲਈ ਖਾਸ ਪ੍ਰਬੰਧ ਕਰਨਾ ਚਾਹੀਦਾ, ਕਿਉਂਕਿ ਛੇ ਤੇ ਸੱਤ ਬੈਰਕ ਦੇ ਵਿੱਚੋਂ ਇਸ ਤਰੀਕੇ ਨਾਲ ਚਲੇ ਜਾਣਾ।
ਇੱਕ
ਦੇਖੋ, ਜਦੋਂ ਵੀ ਕੋਈ ਕੈਦੀ ਬਾਹਰ ਪੇਸ਼ੀ ਤੇ ਜਾਂਦਾ, ਉਹ ਕਿਹੜੇ ਕੇਸ ਦੇ ਵਿੱਚ ਇਨਵੋਲਵ ਹੈ, ਸੀਰੀਅਸ ਕੇਸ ਦੇ ਵਿੱਚ, ਉਹਦੇ ਹਿਸਾਬ ਦੇ ਉੱਤੇ ਹੀ ਜਿਹੜੀ ਪੁਲਿਸ ਫੋਰਸ ਹੈ ਨਾਲ ਉਹਨੂੰ ਅੱਗੇ ਅਦਾਲਤਾਂ ਦੇ ਵਿੱਚ ਪੇਸ਼ੀ ਤੇ ਭੇਜਿਆ ਜਾਂਦਾ। ਜੇਕਰ ਕੋਈ ਗੈਂਗਸਟਰ ਨੇ ਤੇ ਉਹਨਾਂ ਨਾਲ ਸਿਕਿਉਰਿਟੀ ਜ਼ਿਆਦਾ ਲਾਈ ਜਾਂਦੀ ਹੈ। ਜੇ ਕੋਈ ਆਮ ਕੈਦੀ ਹੈ, ਜੇ ਕੋਈ ਆਮ ਹਵਾਲਾਤੀ ਹੈ ਜਿਹੜਾ, ਉਹ ਅਦਾਲਤਾਂ ਦੇ ਵਿੱਚ ਪੇਸ਼ੀ ਤੇ ਜਾਂਦਾ, ਉਹਨਾਂ ਦਾ ਜਿਹੜਾ ਸਿਕਿਉਰਿਟੀ ਬੰਦੋਬਸਤ ਨੇ ਜਿਹੜੇ ਉਹ ਅਲੱਗ-ਅਲੱਗ ਜਿਹੜੇ ਨੇ ਉਹ ਕੀਤੇ ਜਾਂਦੇ ਨੇ ਨਾਲ। ਔਰ ਬਾਕਾਇਦਾ ਸਾਡੇ ਕੋਲ ਪ੍ਰਿਜ਼ਨ ਵੈਨ ਨੇ ਜਿਹੜੀਆਂ ਹੈਗੀਆਂ, ਅਸੀਂ ਉਹਨਾਂ ਦੇ ਵਿੱਚ ਬੜੀ ਹੀ ਪੂਰੀ ਫੁੱਲ ਪ੍ਰੂਫ ਸਿਕਿਉਰਿਟੀ ਨਾਲ ਇਹਨਾਂ ਨੂੰ ਜਿਹੜਾ ਲੈ ਕੇ ਜਾਂਦੇ ਹਾਂ।
ਸਰ
ਸਰ
ਸਰ, ਇਸ ਮਾਮਲੇ
ਝ-
ਇੱਕ ਕੈਦੀ ਜਿਹੜਾ
ਦੀ
ਸਰ ਝਗੜਾ ਕੀ ਹੋਇਆ ਸੀ
ਪਟਿਆਲੇ ਦਾਖਲ ਹੈ ਜੀ,
ਕਿਸੇ ਗੈਂਗ ਨਾਲ
ਆਖਰ ਜਿਹੜਾ ਹੱਤਿਆ ਹੱਤ- ਝ-
ਉਹਦੇ ਮਦਰ ਦਾ?
ਸੰਬੰਧ ਤਾਂ ਨਹੀਂ ਹੈ ਜੀ?
ਸਰ, ਕੱਲ
ਝਗੜਾ ਕੀ ਹੋਇਆ ਸੀ ਜਿਹੜਾ ਹੱਤਿਆ ਤੱਕ ਚਲਾ ਗਿਆ ਜੀ?
ਇਹ ਇਹ ਜਿਹੜਾ ਹੁਣ ਤੁਹਾਨੂੰ ਦੱਸਿਆ ਕਿ ਇਹਨਾਂ ਦਾ ਦੋ ਚਾਰ ਦਿਨ ਪਹਿਲਾਂ ਤਕਰਾਰ ਹੋਇਆ ਸੀ।
ਸ਼ਾਮ ਸੱਤ ਵਜੇ ਦੀ ਘਟਨਾ।
ਕਿਸ ਗੱਲ ਤੋਂ ਹੋਇਆ ਜਿਹੜਾ ਹੱਤਿਆ ਤੱਕ ਵਗ ਗਿਆ ਜੀ?
ਹੁਣ ਇਹਨਾਂ ਦੀ ਫਰਦਰ ਜਿਹੜੀ ਅੱਗੇ ਗੱਲ ਤੁਸੀਂ ਪੁੱਛ ਰਹੇ ਹੋ, ਇਹ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇਨਵੈਸਟੀਗੇਸ਼ਨ 'ਚ ਜਦੋਂ ਸਾਡੇ ਕੋਲ ਬੰਦੇ ਬਾਹਰ ਆਉਣਗੇ, ਅਸੀਂ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਜਾਵਾਂਗੇ, ਪੁਲਿਸ ਰਿਮਾਂਡ ਤੇ, ਉਦੋਂ ਗੱਲ ਸਾਰੀ ਸਾਹਮਣੇ ਆ ਜਾਏਗੀ।
ਸਰ, ਜ਼ਿੰਮੇਵਾਰੀ ਕਿਸ ਦੀ ਤੈਅ ਕਰਦੇ ਹੋ ਇਸ ਪੂਰੇ ਘਟਨਾਕ੍ਰਮ ਦੇ ਲਈ?
ਸਰ ਸਰ ਇੱਕ ਲਾਸਟ ਆ ਵੀ ਕੱਲ ਸ਼ਾਮ ਸੱਤ ਵਜੇ ਦੇ।
ਅਜੇ ਤੱਕ ਕੋਈ ਇਹਦੇ 'ਚ ਇਹ ਗੱਲ ਕਹਿਣੀ ਬੜੀ ਔਖੀ ਹੈ, ਲੇਕਿਨ ਇਹਦੇ ਵਿੱਚ ਪ੍ਰੋਪਰ ਇਨਵੈਸਟੀਗੇਸ਼ਨ ਜਦੋਂ ਹੋਈ ਫਿਰ ਉਸ ਤੋਂ ਬਾਅਦ ਦੱਸੇ।
ਜਾਂਚ ਕਿੰਨੇ ਟਾਈਮ 'ਚ ਹੋ ਜਾਏਗੀ ਸਰ?
ਸਰ, ਇੱਕ
ਜਿਹੜੀ
ਕਿੰਨੇ ਟਾਈਮ?
ਕੱਲ ਸ਼ਾਮ ਸੱਤ ਵਜੇ ਦੀ ਘਟਨਾ ਜੀ।
ਇਨਵੈਸਟੀਗੇਸ਼ਨ ਮਰਡਰ ਕੇਸਾਂ ਦੇ ਵਿੱਚ ਹੀ ਹੈ, ਇਹਦੀ ਜਿਹੜੀ ਜਾਂਚ ਹੁੰਦੀ ਹੈ ਉਹਦਾ ਟਾਈਮ ਪੀਰੀਅਡ ਨਹੀਂ ਦਿੱਤਾ ਜਾਂਦਾ ਹੁੰਦਾ।
ਕੋਈ ਸਿੱਟ ਬਣੀ ਹੈ ਸਰ?
ਇਹਦੇ ਵਿੱਚ ਤੁਹਾਨੂੰ ਦੱਸਿਆ ਕਿ ਜੁਡੀਸ਼ੀਅਲ ਇਨਕੁਆਇਰੀ ਹੋ ਰਹੀ ਹੈ,
ਭੁੱਲਰ ਸਾਹਿਬ, ਜਿਹੜੇ
ਸਰ, ਇੱਕ ਕੱਲ ਸ਼ਾਮ ਸੱਤ
ਜੁਡੀਸ਼ੀਅਲ ਇਨਕੁਆਇਰੀ ਹੋ ਰਹੀ ਹੈ, ਇਹਦੇ ਨਾਲ ਪੁਲਿਸ ਵੀ
ਭੁੱਲਰ ਸਾਹਿਬ, ਜਿਹੜੇ
ਵਜੇ ਦੀ ਘਟਨਾ ਜੀ।
ਇਨਵੈਸਟੀਗੇਸ਼ਨ ਕਰ ਰਹੀ ਹੈ।
ਦਸ ਬੰਦਿਆਂ ਤੇ ਜਿਹੜੇ ਦਸ ਬੰਦਿਆਂ ਤੇ ਮੁਕੱਦਮਾ,
ਇਹਦੇ ਵਿੱਚ ਤੁਹਾਨੂੰ ਦੱਸਿਆ ਹੈ ਕਿ ਛੇ ਬੰਦਿਆਂ ਦੇ ਉੱਤੇ ਮਰਡਰ ਦੇ ਪਰਚੇ ਦਰਜ ਨੇ। ਇਹਨਾਂ ਚੋਂ ਗੈਂਗਸਟਰ ਕੋਈ ਨਹੀਂ ਹੈਗਾ। ਇਹਨਾਂ ਦੀਆਂ ਆਪਣੀਆਂ ਇੰਡੀਵਿਜੂਅਲ ਦੁਸ਼ਮਣੀਆਂ ਸਨ, ਕੋਈ ਕਿਸੇ ਨਾਲ ਦੁਸ਼ਮਣੀ ਸੀ, ਕੋਈ ਕਿਸੇ ਨਾਲ ਦੁਸ਼ਮਣੀ ਸੀ, ਉਹਨਾਂ ਦੇ ਵਿੱਚ ਇਹਨਾਂ ਨੇ ਬੰਦੇ ਮਾਰੇ ਸੀ ਤੇ ਉਹ ਬੰਦੇ ਹੀ ਇੱਥੇ ਕਿਸੇ ਤੇ ਦੋ ਮਰਡਰ ਦੇ ਪਰਚੇ ਦਰਜ ਨੇ, ਕਿਸੇ ਤੇ ਇੱਕ ਹੈ, ਕਿਸੇ ਤੇ ਤਿੰਨ ਸੌ ਸੱਤ ਦੇ ਵੀ ਆਏ ਨੇ।
ਇਹ ਦੱਸਿਆ ਜਾ ਰਿਹਾ ਜਿਹੜਾ ਮੁੱਖ ਮੁਲਜ਼ਮ ਹੈ ਜੀ, ਉਹਦੇ ਤੇ ਤੀਹ ਦੇ ਕਰੀਬ ਪਰਚੇ ਦਰਜ।
ਦੋ ਬੰਦਿਆਂ ਦੀ ਕੰਡੀਸ਼ਨ ਕਿਹੋ ਜਿਹੀ ਹੈ ਜੀ?
ਤੇ ਮੇਰੇ ਖਿਆਲ ਤੱਕ ਤਿੰਨ ਪਰਚੇ ਦਰਜ ਨੇ ਉਹਦੇ ਤੇ। ਬਾਕੀ ਹੁਣ ਜਦੋਂ ਬਾਹਰ ਲੈ ਕੇ ਆਵਾਂਗੇ ਅਸੀਂ ਰਿਮਾਂਡ ਤੇ, ਫਿਰ ਡਿਟੇਲ 'ਚ
ਸਰ, ਕੱਲ ਸ਼ਾਮ ਸੱਤ ਵਜੇ ਦੀ
ਮੁੱਖ
ਪੁੱਛਗਿੱਛ ਕਰਾਂਗੇ।
ਘਟਨਾ ਹੈਗੀ ਆ।
ਮੁੱਖ ਬੰਦਾ ਕੌਣ ਹੈ ਜੀ ਇਹਨਾਂ ਦੇ ਵਿੱਚ?
ਜਿਹੜਾ ਸ਼ਹਿਬਾਜ਼ ਨਾਮ ਦਾ ਮੁੰਡਾ ਕੱਲ ਸ਼ਾਮ ਸੱਤ ਵਜੇ ਤੋਂ ਨਾ ਹੀ ਹੁਣ ਤੱਕ ਕੋਈ ਮਿਲਣ ਦੇ ਰਿਹਾ ਮੈਨੂੰ ਕੋਈ ਕਿਤੇ।
ਮੁੱਖ ਬੰਦਾ ਕੌਣ ਹੈ ਜੀ ਜਿਹਨੇ ਇਹ-
ਦੇਖੋ, ਜਿਹੜੇ ਜਿਹੜੇ ਬੰਦੇ ਜ਼ਖਮੀ ਨੇ ਉਹ ਅਸੀਂ ਥਰੂ ਐਸਐਸਪੀ ਜਿਹੜੇ ਇਨਫੋਰਮੇਸ਼ਨ ਦਿੱਤੀ ਹੈ। ਇੱਕ ਬੰਦਾ ਮਲੇਰਕੋਟਲੇ ਦਾ ਹੈਗਾ, ਉਹਨਾਂ ਦੇ ਪੇਰੈਂਟਸ ਨੂੰ ਇਨਫੋਰਮੇਸ਼ਨ ਦਿੱਤੀ ਹੋਈ, ਉਹ ਪਟਿਆਲੇ ਰਜਿੰਦਰਾ ਹਸਪੀਟਲ 'ਚ ਮਿਲਣ ਵੀ ਗਏ ਨੇ। ਇੱਕ ਦਾ ਪਰਿਵਾਰ ਕੋਈ ਇੱਥੇ ਵੀ ਆਇਆ ਹੋਇਆ, ਉਹਨਾਂ ਦੇ ਇੱਥੇ।